ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਉੱਨੀ ਅਪ੍ਰੈਲ। ਉੱਨੀ ਅਪ੍ਰੈਲ ਦਾ ਸਿੱਖ ਇਤਿਹਾਸ ਸਿੱਖ ਖਾਲਸਾ ਰਾਜ ਦੇ ਨਾਲ ਸੰਬੰਧਿਤ ਹੈ। ਜਦੋਂ ਅਠਾਰਾਂ ਸੌ ਛਿਆਲੀ ਦੇ ਵਿੱਚ ਪੰਜਾਬ ਲਾਹੌਰ ਦੇ ਉੱਤੇ ਪੂਰਨ ਤੌਰ ਤੇ ਬਰਤਾਨੀਆ ਸਰਕਾਰ ਦਾ ਕਬਜ਼ਾ ਹੋ ਜਾਂਦਾ, ਤਾਂ ਬਰਤਾਨੀਆ ਸਰਕਾਰ ਇੰਨੀ ਚੁਸਤੀ ਦੇ ਨਾਲ ਕੰਮ ਕਰਦੀ ਆ, ਮੁਲਤਾਨ, ਕਾਬਲ, ਕੰਧਾਰ ਤੱਕਰ ਸਿੱਖਾਂ ਦਾ ਰਾਜ ਹੁੰਦਾ। ਤਾਂ ਮੁਲਤਾਨ ਦੇ ਵਿੱਚ ਇਹ ਆਪਣੇ ਇੱਕ ਖਾਸ ਬੰਦੇ ਦੀਵਾਨ ਮੂਲ ਰਾਜ ਨੂੰ ਮੁਲਤਾਨ ਦਾ ਸੂਬੇਦਾਰ ਬਣਾਉਂਦੇ ਨੇ, ਪਰ ਉਹ ਸਿੱਖਾਂ ਤੋਂ ਡਰਦਾ ਹੋਇਆ ਉੱਥੋਂ ਅਸਤੀਫਾ ਦੇ ਦਿੰਦਾ। ਤਾਂ ਬਾਅਦ ਦੇ ਵਿੱਚ ਇਹ ਬਰਤਾਨੀਆ ਸਰਕਾਰ ਤੈਅ ਕਰਦੀ ਆ ਕਿ ਇੱਥੇ ਕਿਉਂ ਨਾ ਆਪਾਂ ਸਿੱਖਾਂ ਦੇ ਕਿਸੇ ਸਿੱਖ ਚਿਹਰੇ ਨੂੰ ਹੀ ਉੱਥੇ ਪਹਿਲੀ ਵਾਰੀ ਆਪਾਂ ਸੂਬੇਦਾਰ ਲਾਈਏ, ਕਿਉਂਕਿ ਬਾਅਦ ਦੇ ਵਿੱਚ ਅਸੀਂ ਹੌਲੀ ਹੌਲੀ ਫਿਰ ਉਹਨਾਂ ਦੇ ਉੱਤੇ, ਉਸ ਇਲਾਕੇ ਦੇ ਉੱਤੇ ਵੀ ਕਬਜ਼ਾ ਕਰ ਲਵਾਂਗੇ। ਤਾਂ ਉੱਥੇ ਕਾਹਨ ਸਿੰਘ ਨਾਂ ਦੇ ਕਾਹਨ ਸਿੰਘ ਮਾਨ ਨੂੰ ਉੱਥੇ ਮੁਲਤਾਨ ਦਾ ਸੂਬੇਦਾਰ ਲਾਉਂਦੇ ਨੇ। ਪਰ ਨੋਟ ਕਰਿਆ ਜਾਵੇ ਬਰਤਾਨੀਆ ਸਰਕਾਰ ਦੀ ਸਿਆਸਤ ਨੂੰ, ਉੱਥੇ ਕਾਹਨ ਸਿੰਘ ਮਾਨ ਨੂੰ ਇਕੱਲੇ ਨੂੰ ਨਹੀਂ ਲਾਉਂਦੇ, ਉਹਨਾਂ ਦੇ ਨਾਲ ਦੋ ਸਲਾਹਕਾਰ ਨੂੰ ਅਹੁਦੇ ਦੇ ਦਿੰਦੇ ਨੇ, ਜਿਹਦੇ ਵਿੱਚ ਵੈਨਸ ਐਗਰੋ ਤੇ ਲੈਫਟੀਨੈਂਟ ਐਂਡਰਸਨ, ਇਹ ਦੋ ਅੰਗਰੇਜ਼ਾਂ ਨੂੰ ਨਾਲ ਸਲਾਹਕਾਰ ਲਾਉਂਦੇ ਨੇ। ਇਹ ਜਦੋਂ ਕਾਹਨ ਸਿੰਘ ਮਾਨ ਉੱਥੋਂ ਆਪਣੀ ਸੂਬੇਦਾਰੀ ਦਾ ਚਾਰਜ ਲੈ ਕੇ ਗੇਟ ਤੋਂ ਲਾਹੌਰ ਦੇ ਕਿਲ੍ਹੇ ਦੇ ਦਰਵਾਜ਼ੇ 'ਤੇ ਆਉਂਦਾ, ਤਾਂ ਨਾਲ ਇਹਦੇ ਦੋ ਸਲਾਹਕਾਰ ਅੰਗਰੇਜ਼ ਵੀ ਹੁੰਦੇ ਨੇ। ਤਾਂ ਉਸ ਸਮੇਂ ਗੋਦਰ ਸਿੰਘ ਮਜ਼੍ਹਬੀ, ਜਿਨ੍ਹਾਂ ਦੀ ਜਾਤ ਮਜ਼੍ਹਬੀ ਦੱਸੀ ਜਾਂਦੀ ਆ, ਉਹ ਸਿੱਖ ਅੱਜ ਦੇ ਦਿਨ ਇਹਨਾਂ ਦੋਨਾਂ ਅਫਸਰਾਂ ਦੇ ਉੱਤੇ, ਅੰਗਰੇਜ਼ ਅਫਸਰਾਂ ਦੇ ਉੱਤੇ ਹਮਲਾ ਕਰ ਦਿੰਦਾ, ਇਹਨਾਂ ਨੂੰ ਉੱਥੇ ਮਾਰ ਦਿੰਦਾ। ਇਹ ਗੱਲ ਅਠਾਰਾਂ ਸੋਲਾਂ ਉੱਨੀ ਅਪ੍ਰੈਲ ਅਠਾਰਾਂ ਸੌ ਅਠਤਾਲੀ ਦੀ ਆ ਮੁਲਤਾਨ ਦੀ। ਕਹਿਣ ਦਾ ਮਤਲਬ ਸਿੱਖ ਕਦੇ ਨਹੀਂ ਚਾਹੁੰਦੇ ਸੀ ਕਿ ਸਾਡੇ ਉੱਤੇ ਅੰਗਰੇਜ਼ ਸਰਕਾਰ ਕਬਜ਼ਾ ਕਰ ਲਵੇ। ਮਜ਼੍ਹਬੀ ਸਿੱਖ ਅੱਜ ਦੇ ਦਿਨ ਗੋਦਰ ਸਿੰਘ ਅੰਗਰੇਜ਼ਾਂ ਦੇ ਦੋ ਅਫਸਰਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਨੂੰ ਉੱਥੇ ਮਾਰਨ ਦਾ। ਬਾਅਦ ਦੇ ਵਿੱਚ ਬਹੁਤ ਉੱਥੇ ਭੂਚਾਲ ਪੈਂਦਾ ਇਸ ਮਸਲੇ ਦਾ, ਅਤੇ ਉਸ ਤੋਂ ਬਾਅਦ ਫੇਰ ਉੱਥੇ ਬਰਤਾਨੀਆ ਸਰਕਾਰ ਮੁਕੰਮਲ ਆਪਣਾ ਕਬਜ਼ਾ ਕਰ ਲੈਂਦੀ ਆ। ਇਹ ਅੱਜ ਦਾ ਜਿਹੜਾ ਸਾਡਾ ਸਿੱਖ ਇਤਿਹਾਸ ਸੀ ਉਹ ਹੈ। ਮਹਾਰਾਜਾ ਦਲੀਪ ਸਿੰਘ ਨੂੰ ਬਰਤਾਨੀਆ ਸਰਕਾਰ ਆਪਣੇ ਦੇਸ਼ ਲੈ ਜਾਂਦੀ ਆ। ਉਹਦਾ ਕਾਰਨ ਇਹ ਸੀ ਕਿਉਂਕਿ ਜਦੋਂ ਅੰਗਰੇਜ਼ ਹਕੂਮਤ ਦਾ ਅਠਾਰਾਂ ਸਤੰਬਰ ਅਠਾਰਾਂ ਸੌ ਚੌਂਤੀ ਨੂੰ ਲਾਹੌਰ ਦੇ ਉੱਤੇ ਕਬਜ਼ਾ ਹੋ ਜਾਂਦਾ, ਤਾਂ ਇੱਕੋ ਇੱਕ ਉਹਨਾਂ ਕੋਲ ਇਹ ਮਹਾਰਾਜਾ ਰਹਿ ਗਿਆ ਸੀ, ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਮਹਾਰਾਜਾ ਦਲੀਪ ਸਿੰਘ, ਜਿਸ ਨੇ ਸਿੱਖ ਰਾਜ ਦਾ ਮਹਾਰਾਜਾ ਬਣਨਾ ਸੀ। ਇਹਨਾਂ ਦੀ ਉਮਰ ਘੱਟ ਹੋਣ ਕਰਕੇ ਉਹਨਾਂ ਨੇ ਪੰਜਾਬ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਾਹਰ ਕੱਢਿਆ। ਉਹ ਕੱਢਿਆ ਸੀ ਮਹਾਰਾਜਾ ਦਲੀਪ ਸਿੰਘ ਨੂੰ ਇੱਕੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਤੋਂ ਬਾਹਰ ਕੱਢ ਕੇ ਇਹ ਫਤਿਹਗੜ੍ਹ ਜਮਨਾ ਦਰਿਆ ਦੇ ਕੰਢੇ 'ਤੇ ਲੈ ਜਾਂਦੇ ਨੇ। ਉੱਥੇ ਇਸ ਨੂੰ ਗ੍ਰਿਫਤਾਰੀ ਦੇ ਰੂਪ ਦੇ ਵਿੱਚ ਹੀ ਰੱਖਦੇ ਨੇ ਅਤੇ ਹੌਲੀ ਹੌਲੀ ਫਿਰ ਇਹਨਾਂ ਦੇ ਨਾਲ ਜਿਹੜੇ ਸਿੱਖ ਅਹਿਲਕਾਰ ਸੀ ਜਾਂ ਸਿੱਖ ਇਹਨਾਂ ਦੇ ਸੇਵਾਦਾਰ ਸੀ, ਉਹਨਾਂ ਨੂੰ ਹਟਾਇਆ ਜਾਂਦਾ, ਉਹਨਾਂ ਨੂੰ ਪਰ੍ਹਾਂ ਕਰਿਆ ਜਾਂਦਾ। ਉੱਥੇ ਫਿਰ ਜਿਹੜੇ ਡਾਕਟਰ ਚੈੱਕ ਕਰਨ ਵਾਲੇ ਸੀ, ਉਹ ਵੀ ਅੰਗਰੇ ਅੰਗਰੇਜ਼ ਹੁੰਦੇ ਨੇ ਅਤੇ ਇਹਨਾਂ ਦੇ ਸੇਵਾਦਾਰ ਹੁੰਦੇ ਨੇ, ਉਹ ਵੀ ਅੰਗਰੇਜ਼ ਲੱਗ ਜਾਂਦੇ ਨੇ। ਇਹਨਾਂ ਨਾਲ ਸਾਰੀ ਗੱਲਬਾਤ ਕਰਨ ਵਾਲੇ ਅੰਗਰੇਜ਼ ਲੱਗਦੇ ਨੇ ਅਤੇ ਜੇ ਕਿਸੇ ਔਰਤ ਨੇ ਇਹਦੇ ਕੋਲ ਆਉਣਾ ਸੀ ਤਾਂ ਉਹ ਵੀ ਔਰਤ ਅੰਗਰੇਜ਼ਨੀ ਕਹਿ ਦਈਏ ਬਰਤਾਨੀਆ ਹਕੂਮਤ ਦੀ ਔਰਤ ਹੁੰਦੀ ਸੀ। ਉਹ ਇਸ ਨੂੰ ਹੌਲੀ ਹੌਲੀ ਤਬਦੀਲ ਕਰਨਾ ਚਾਹੁੰਦੇ ਸੀ, ਕਿਉਂਕਿ ਜੇ ਪੰਜਾਬ ਦੇ ਵਿੱਚ ਰਹਿੰਦਾ ਜਾਂ ਇਸ ਦਾ ਸੰਬੰਧ ਸਿੱਖਾਂ ਦੇ ਨਾਲ ਰਹਿੰਦਾ, ਇਹ ਆਪਣੇ ਸਿੱਖ ਰਾਜ ਦੀ ਗੱਲ ਜਾਂ ਆਪਣੇ ਤਖਤ ਦੀ, ਲਾਹੌਰ ਦੀ, ਲਾਹੌਰ ਦਰਬਾਰ ਦੀ ਗੱਲ ਜ਼ਰੂਰ ਕਰਦਾ। ਤਾਂ ਜੇ ਸਿੱਖ ਕੋਲੇ ਰਹਿੰਦੇ, ਸਿੱਖ ਵੀ ਇਸ ਬੱਚੇ ਨੂੰ, ਮਹਾਰਾਜਾ ਦਲੀਪ ਸਿੰਘ ਨੂੰ ਸਮਝਾਉਂਦੇ ਸਿੱਖ ਰਾਜ ਬਾਰੇ। ਉਹਨਾਂ ਨੇ ਇਸ ਨੂੰ ਮੁਕੰਮਲ ਫਤਿਹਗੜ੍ਹ ਜਮਨਾ ਨਦੀ ਦੇ ਕੰਢੇ 'ਤੇ ਸਿੱਖਾਂ ਨੂੰ ਪਰ੍ਹਾਂ ਕਰਕੇ ਅੰਗਰੇਜ਼ ਹਕੂਮਤ ਨੇ ਸਾਰੇ ਬਰਤਾਨੀਆ ਅਹਿਲਕਾਰ ਇਹਦੇ ਅੱਗੇ ਪਿੱਛੇ ਲਾ ਦਿੱਤੇ ਸੀ। ਉਸ ਤੋਂ ਬਾਅਦ ਇਸ ਨੂੰ ਜਦੋਂ ਫਿਰ ਕ੍ਰਿਸਚਨ ਬਣਾਉਣ ਦਾ ਤਰੀਕਾ ਇਹ ਅਜਮਾਉਂਦੇ ਨੇ, ਹੌਲੀ ਹੌਲੀ ਕ੍ਰਿਸਚਨ ਬਣਨਾ ਸ਼ੁਰੂ ਹੋ ਜਾਂਦਾ, ਕਿਉਂਕਿ ਤਿੰਨ ਸਾਲ ਹੋ ਜਾਂਦੇ ਆ ਇਸ ਨੂੰ ਉਹ ਸਾਰੇ ਪਾੜ ਦੇ ਵਿੱਚੋਂ ਲੰਘਣ ਦੇ ਹੁੰਦੇ। ਅਠਾਰਾਂ ਸੌ ਤਰਵੰਜਾ ਦੇ ਵਿੱਚ ਇਹ ਆਪਣੇ ਆਪ ਨੂੰ ਇੱਕ ਕ੍ਰਿਸਚਨ ਸਮਝਣ ਲੱਗ ਜਾਂਦਾ। ਸਾਰਾ ਮਾਹੌਲ ਹੀ ਬਰਤਾਨੀਆ ਸਰਕਾਰ ਇਹੋ ਜਿਹਾ ਸਿਰਜ ਦਿੰਦੀ ਹੈ, ਇਸ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਹੁਣ ਪੰਜਾਬ ਦੇ ਵਿੱਚ ਹਾਂ, ਸਿੱਖਾਂ ਦੇ ਵਿੱਚ ਹਾਂ, ਮੈਂ ਸਿੱਖ ਹਾਂ ਕਿ ਕੀ ਹਾਂ। ਤਾਂ ਉੱਥੇ ਜਦੋਂ ਕ੍ਰਿਸਚਨ ਦੀ ਸੋਚ, ਆਪਣੇ ਆਪ ਨੂੰ ਕ੍ਰਿਸਚਨ ਸਮਝਣ ਲੱਗ ਜਾਂਦਾ, ਤਾਂ ਇਸ ਨੂੰ ਫਿਰ ਉੱਥੋਂ ਚੌਦਾਂ ਸਾਲ ਛੇ ਮਹੀਨੇ ਦੀ ਉਮਰ ਹੁੰਦੀ ਆ ਉਸ ਸਮੇਂ ਮਹਾਰਾਜਾ ਦਲੀਪ ਸਿੰਘ ਦੀ, ਇਸ ਨੂੰ ਸੋਲਾਂ ਅਪ੍ਰੈਲ ਅਠਾਰਾਂ ਸੌ ਬਵੰਜਾ ਨੂੰ ਜਹਾਜ਼ ਚੜ੍ਹ ਕੇ ਬਰਤਾਨੀਆ ਪੱਕੇ ਤੌਰ 'ਤੇ ਲੈ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਇੱਕੋ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਸਪੁੱਤਰ ਆ, ਜੇ ਪੰਜਾਬ ਦੇ ਵਿੱਚ ਰਹਿ ਗਿਆ ਤਾਂ ਇਹ ਆਪਣੇ ਰਾਜ ਦੀ ਜ਼ਰੂਰ ਗੱਲ ਕਰੇਗਾ। ਇਹ ਸੀ ਸਾਡਾ ਅੱਜ ਦਾ ਉੱਨੀ ਅਪ੍ਰੈਲ ਦਾ ਸਿੱਖ ਇਤਿਹਾਸ, ਜੋ ਆਪ ਜੀਆਂ ਨੇ ਸਰਵਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।